ਕਰਨੀ ਬਨਾ ਜੋਧਪੁਰ ਰਾਜਸਥਾਨ ਤੋਂ ਪਹੁੰਚੇ ਆ। रंजीत खेर भाई साहब पुणे महाराष्ट्र से हमारे पास जजमेंट के लिए आए हैं जी। इन जजेस का बहुत बहुत धन्यवाद।
ਲਓ ਵੀ ਆ ਜਜਿੰਗ ਜਿਹੜੀ ਆ ਦੂਸਰੇ ਰਾਊਂਡ ਦੀ ਸ਼ੁਰੂ ਹੋਣ ਲੱਗੀ ਆ ਨੁਕਰੇ ਜਿਹੜੇ ਘੋੜਿਆਂ ਦੀ, ਸਾਨੀ ਘੋੜਿਆਂ ਦੇ ਨੁਕਰੇ ਆ, ਉਹਨਾਂ ਦੀ ਦੂਸਰੇ ਰਾਊਂਡ ਦੀ ਜਜਿੰਗ ਜਿਹੜੀ ਸ਼ੁਰੂ ਹੋਣ ਲੱਗੀ ਆ। ਤੇ
ਬਾਈ ਜੀ ਥੋੜਾ ਜਿਹਾ ਗੈਪ ਬਣਾ ਕੇ ਰੱਖੋ ਜਾਨਵਰਾਂ 'ਚ, ਤੁਸੀਂ ਅੱਗੇ ਕਰ ਲਓ ਬਾਈ ਜੀ। ਆਹ ਸਾਰਾ ਸਾਈਡ ਵਿਹਲੀ ਪਈ ਆ, ਥੋੜਾ ਜਿਹਾ ਗੈਪ ਮੇਨਟੇਨ ਰੱਖੋ ਜਾਨਵਰਾਂ 'ਚ ਤਾਂ ਜੋ ਕੋਈ ਨੁਕਸਾਨ ਨਾ ਹੋ ਜਾਵੇ।
ਲਓ ਜੀ, ਆ ਜਜਿੰਗ ਹੋ ਰਹੀ ਹੈ।
ਤੁਸੀਂ ਇਸ ਰਿੰਗ ਦਾ ਘਰ ਬੈਠੇ ਲਾਈਵ ਟੈਲੀਕਾਸਟ ਦੇਖ ਸਕਦੇ ਹੋ ਫੇਸਬੁੱਕ ਇੰਡੀਅਨ ਡਿਸਕਵਰੀ ਬਾਨਵੇਂ ਤੇ YouTube channel humans best friend.
ਕਰ ਲਓ ਪਿੱਛੇ ਬਾਈ, ਅਦਰ ਪਿੱਛੇ ਕਰ ਲਓ ਬਾਈ ਇਹਨੂੰ।
Show number ਇੱਕ ਸੌ ਸਤਾਵਨ ਤੇ ਦੋ ਸੌ ਅੱਠ ਆਓ ਜੀ। ਇੱਕ ਚਾਰ ਸੱਤ ਦੋ ਜ਼ੀਰੋ ਅੱਠ, ਇੱਕ ਚਾਰ ਸੱਤ ਇੱਕ ਸੌ ਸੰਤਾਲੀ ਤੇ ਦੋ ਸੌ ਅੱਠ ਸੈਂਟਰ ਚ ਆਓ ਜੀ।
ਬਸ ਇੱਥੇ ਰੋਕ ਲਓ, ਨੇੜੇ ਨਾ ਕਰੋ ਬਾਈ, ਨੇੜੇ ਨਾ।
ਥੋੜੀ ਜਿਹੀ ਦੂਰੀ ਬਣਾ ਕੇ ਰੱਖਿਓ ਜੀ। ਜੱਜਿਸ ਵੱਲੋਂ ਰਿਕੁਐਸਟ ਆ, ਜਾਨਵਰ ਥੋੜੀ ਜਿਹੀ ਦੂਰੀ ਬਣਾ ਕੇ ਰੱਖਿਓ।
ਲਓ ਵੀ ਮਿੱਤਰੋ, ਮੁਕਾਬਲਾ ਚੱਲ ਰਿਹਾ ਪੂਰਾ,
ਬਾਈ ਜੀ ਧਿਆਨ ਨਾਲ, ਥੋੜਾ ਜਿਹਾ ਦੂਰ ਆਪਦੇ ਜਾਨਵਰ ਨੂੰ ਇੱਕ ਦੂਜੇ ਜਾਨਵਰ ਨਾਲੋਂ ਦੂਰ ਰੱਖੋ ਬਾਈ ਜੀ।
ਬਚਾਅ ਹੋ ਗਿਆ।
ਬਾਈ ਇਹ ਮਿਸਬਿਹੇਵ ਕਰਦਾ ਫਿਰ ਤੁਸੀਂ ਆਖਣਾ ਵੀ ਆਪਾਂ ਪੁਆਇੰਟ ਕੱਟੇ।
ਤੇ ਤਿੰਨ ਸੌ ਚੌਵੀ ਸ਼ੋ ਨੰਬਰ ਚਾਰ ਦੋ ਜ਼ੀਰੋ ਤਿੰਨ ਦੋ ਚਾਰ ਸੈਂਟਰ ਚ ਆਓ ਬਾਈ ਜੀ ਤੇ ਥੋੜੀ ਜਿਹੀ ਦੂਰੀ ਬਣਾ ਕੇ ਰੱਖਿਓ ਜਾਨਵਰਾਂ 'ਚ ਤਾਂ ਜੋ ਸਾਡੇ ਜੱਜ ਸਾਹਿਬਾਨ ਇਹਨਾਂ ਨੂੰ ਆਪਦੀ ਪਾਰਖੂ ਨਜ਼ਰ ਨਾਲ ਦੇਖ ਸਕਣ।
ਇੱਕ ਅੱਗੇ ਲਿਆਓ, ਨੇੜੇ ਲਿਆਓ ਥੋੜਾ ਜਿਹਾ ਜੀ। ਬਸ ਇੱਥੇ ਰੋਕ ਲਓ, ਇੱਥੇ ਰੋਕ ਲਓ ਬਾਈ, ਰੋਕੋ ਜਿਉਣੇ ਨੂੰ। ਪਿੱਛੇ ਕਰ ਲਓ, ਪਿੱਛੇ
ਲਓ ਜੀ, ਜਿਉਣਾ ਘੋੜਾ ਖੜਾ ਬਈ ਨਾਲ, ਦੋਨੋਂ ਘੋੜੇ ਬਹੁਤ ਸੋਹਣੇ ਆ।
ਸ਼ੋ ਨੰਬਰ ਚਾਰ ਸੌ ਵੀਹ ਤੇ ਦੋ ਸੌ ਬਹੱਤਰ।
ਲੈ ਬਈ, ਦੋਨੋਂ ਘੋੜੇ ਵੀ ਬਹੁਤ ਸੋਹਣੇ ਆ।
ਦੋ ਸੌ ਬਹੱਤਰ ਐਂਡ ਚਾਰ ਸੌ ਵੀਹ।
ਓਏ ਹੋਏ ਹੋਏ।
ਪਿੱਛੇ ਕਰ ਲਓ ਬਾਈ ਜੀ। ਸ਼ੋ ਨੰਬਰ ਅੱਗੇ ਆਓ ਜੀ, ਦੋ ਸੌ ਅੜਤਾਲੀ ਤੇ ਦੋ ਸੌ ਚਾਰ। ਦੋ ਚਾਰ ਅੱਠ। ਜਾਨਵਰ ਰਿੰਗ ਦੇ ਸੈਂਟਰ ਜਾਓ ਬਾਈ ਜੀ। ਨੁਕਰੇ ਸਾਨੀ ਘੋੜੇ ਦੂਜਾ ਤੇ ਫਾਈਨਲ ਰਾਉਂਡ, ਟੋਟਲ ਦਸ ਜਾਨਵਰ ਕੁਆਲੀਫਾਈ ਹੋ ਕੇ ਸਾਡੇ ਕੋਲ ਇਸ ਦੂਜੇ ਰਾਉਂਡ 'ਚ ਆਏ ਨੇ। ਇਹਨਾਂ ਦਸੇ ਜਾਨਵਰਾਂ ਨੂੰ ਪਹਿਲੀ ਤੋਂ ਲੈ ਕੇ ਦਸਵੀਂ ਪੋਜੀਸ਼ਨ ਤੱਕ ਸਾਡੇ ਇਸ ਪਹਿਲੇ ਮਹਾਰਾਜਾ ਰਣਜੀਤ ਸਿੰਘ ਹਾਰਸ ਸ਼ੋਅ ਵਿੱਚ ਇਨਾਮ ਮਿਲਣੇ ਜੀ, ਇੱਕ ਤੋਂ ਲੈ ਕੇ ਦਸਵੀਂ ਪੋਜੀਸ਼ਨ ਤੱਕ। ਪਿੱਛੇ ਕਰ ਲਓ ਬਾਈ ਜੀ। ਅੱਗੇ ਸ਼ੋ ਨੰਬਰ ਜੀ ਪੰਜ ਸੌ ਅਠਾਹਠ, ਪੰਜ ਸੌ ਅਠਾਹਠ ਤੇ ਦੋ ਸੌ ਚੁਤਾਲੀ। ਪੰਜ ਸੌ ਅਠਾਹਠ ਤੇ ਦੋ ਸੌ ਚੁਤਾਲੀ ਲੈ ਕੇ ਆਓ ਬਾਈ ਜੀ ਸੈਂਟਰ 'ਚ। ਪੰਜ ਸੌ ਅਠਾਹਠ ਟੋਕਨ ਨੰਬਰ ਤੇ ਦੋ ਸੌ ਚੁਤਾਲੀ।
ਮਾਰਵਾ ਮਾਰਵਾੜੀ ਘੋੜੀਆਂ ਵਾਲੇ ਵੀਰਾਂ ਨੂੰ ਬੇਨਤੀ ਹੈ ਜੀ ਕਿ ਆਪਣੀਆਂ ਘੋੜੀਆਂ ਤਿਆਰ ਕਰਕੇ ਮੈਡੀਕਲ ਚੈੱਕਅਪ ਵਾਸਤੇ ਤਿਆਰ ਰਹਿਣ ਜੀ। मारवाड़ी घोड़ी वाले सभी भाइयों को बेनती है कि मेडिकल चेकअप के लिए तैयार हो जाएं।
ਅੱਠ ਸੌ ਨੰਬਰ ਸੈਂਟਰ 'ਚ ਆਓ ਜੀ।
ਲਓ ਬਈ, ਬਹੁਤ ਵਧੀਆ ਜੱਜਿੰਗ ਹੋ ਰਹੀ ਹੈ। ਦੇਖੋ, ਜੱਜ ਬਿਲਕੁਲ ਬਰੀਕੀ ਨਾਲ ਦੇਖ ਰਹੇ ਆ।
ਬਾਈ ਜੀ, ਦੂਰੀ ਬਣਾ ਕੇ ਰੱਖੋ ਜਾਨਵਰਾਂ ਨੂੰ ਪਲੀਜ਼। ਇਹ ਜੱਜਿਸ ਦੀ ਇੰਸਟਰਕਸ਼ਨ ਆ, ਦੂਰੀ ਬਣਾ ਕੇ ਰੱਖੋ ਬਾਈ ਜੀ। ਇੱਕ ਸੌ ਸਤਾਰਾਂ ਪੰਜ ਸੌ ਅਠਾਹਠ। ਬਾਈ ਜੀ, ਦੂਰੀ ਬਣਾ ਕੇ ਰੱਖੋ ਜਾਨਵਰ, ਸੱਟ ਨਾ ਲੱਗ ਜਾਏ।
ਬਚ ਗਿਆ।
ਬਾਈ ਜੀ, ਪਿੱਛੇ ਲੈ ਜਾਓ ਜਾਨਵਰ ਦੋਨੇ, ਦੋਨੇ ਜਾਨਵਰ ਪਿੱਛੇ ਲੈ ਜਾਓ। ਸ਼ੋ ਨੰਬਰ ਆਓ ਜੀ ਦੋ ਚਾਰ ਚਾਰ, ਦੋ ਸੌ ਚੁਤਾਲੀ ਸ਼ੋ ਨੰਬਰ, ਅੱਗੇ ਆਓ ਬਾਈ ਜੀ। ਪੰਜ ਸੌ ਅਠਾਹਠ ਨੰਬਰ ਸੈਂਟਰ ਤੇ ਆਓ ਬਾਈ ਜੀ।
ਠੀਕ ਆ ਬਾਈ ਜੀ, ਦੋਨੇ ਜਾਨਵਰ ਪਿੱਛੇ ਲੈ ਲਓ। ਦੋ ਸੌ ਬਹੱਤਰ ਸ਼ੋ ਨੰਬਰ ਤੇ ਚਾਰ ਸੌ ਵੀਹ ਸ਼ੋ ਨੰਬਰ। ਸ਼ੋ ਨੰਬਰ ਚਾਰ ਸੌ ਵੀਹ ਤੇ ਦੋ ਸੌ ਬਹੱਤਰ ਨੂੰ ਸੈਂਟਰ 'ਚ ਲੈ ਕੇ ਆਉਣਾ ਜੀ। ਪੰਜ ਸੌ ਅਠਾਰਾਂ ਬਾਈ ਜੀ ਪਿੱਛੇ ਲੈ ਲਓ। ਦੋ ਸੌ ਬਹੱਤਰ on the left. ਠੀਕ ਹੈ, ਲੈ ਲਓ ਬਾਈ ਜੀ। ਦੂਜੇ ਰਾਉਂਡ ਦੀ ਸਮਾਪਤੀ ਹੈ ਜੀ। ਚੰਦ ਮਿੰਟਾਂ ਵਿੱਚ ਘੋੜਾ ਪਾਲਕਾਂ ਨੂੰ ਤੇ ਦਰਸ਼ਕਾਂ ਨੂੰ ਰਿਜ਼ਲਟ ਦੇਵਾਂਗੇ। ਟੋਟਲ ਦਸ ਘੋੜੇ ਦੂਜੇ ਤੇ ਫਾਈਨਲ ਰਾਉਂਡ 'ਚ ਇੱਕ ਤੋਂ ਲੈ ਕੇ ਦਸ ਪੋਜੀਸ਼ਨਾਂ ਤੱਕ ਇਹਨਾਂ ਦਸਾਂ ਸੋਹਣੇ ਸੁਨੱਖੇ ਨੁਕਰੇ ਘੋੜਿਆਂ ਨੂੰ ਇਨਾਮ ਦਿੱਤੇ ਜਾਣਗੇ ਜੀ। ਬਸ ਚੰਦ ਮਿੰਟਾਂ ਦਾ ਇੰਤਜ਼ਾਰ ਕਰੋ ਬਾਈ ਜੀ।
ਲਓ ਮਿੱਤਰੋ, ਥੋੜੀ ਦੇਰ ਦੇ ਵਿੱਚ ਇਹ ਰਿਜ਼ਲਟ ਆ ਜਾਣਾ ਹੁਣ ਤੇ ਪਤਾ ਲੱਗ ਜਾਣਾ।
ਮੈਂ ਬੇ
ਲਓ ਮਿੱਤਰੋ, ਵੀਰੇ ਕਿੱਥੋਂ ਆਏ ਆ ਜੀ?
ਡੋੜ ਤੋਂ ਜੀ।
ਕਿੱਥੇ?
ਡੋੜ ਤੋਂ ਜੀ।
ਡੋੜ ਤੋਂ।
ਹਾਂਜੀ।
ਕੀ ਨਾਮ ਹੈ ਘੋੜੇ ਦਾ?
ਰਾਜ ਜੀ।
ਰਾਜ। ਕਿਹਦਾ ਬੱਚਾ ਵੀਰੇ ਇਹ?
ਇਹ ਨੂਰ ਖਵਾਬ ਦਾ ਜੀ।
ਕਿੰਨੀ ਕੁ ਹਾਈਟ ਹੋਊਗੀ?
ਇਹਦੀ ਹੈਗੀ ਹੈ ਜੀ ਪੈਂਹਠ ਇੰਚ।
ਪੈਂਹਠ ਚ। ਆਪਣਾ ਨੰਬਰ ਬੋਲ ਦਿਓ ਜੇ ਮੀਟਿੰਗ ਲਈ ਕਿਸੇ ਨੇ ਕੰਟੈਕਟ ਕਰਨਾ ਹੋਵੇ।
ਚੁਰਾਨਵੇਂ ਛੇ ਸੌ ਇਕਤਾਲੀ ਜੀ, ਜ਼ੀਰੋ ਛਿਆਸੀ ਨੜਿਨਵੇਂ।
ਚੁਰਾਨਵੇਂ ਛੇ ਸੌ ਹਾਂਜੀ।
ਇਕਤਾਲੀ ਜੀ। ਜ਼ੀਰੋ ਛਿਆਸੀ ਨੜਿਨਵੇਂ।
ਸਟੱਡ ਫਾਰਮ ਦਾ ਕੀ ਨਾਮ ਹੈ ਵੀਰੇ?
ਸੰਧੂ ਸਟੱਡ ਫਾਰਮ ਜੀ।
ਸੰਧੂ। ਤੇ ਬੱਚਾ ਕਿਹਦਾ ਇਹ?
ਇਹ ਨੂਰ ਖਵਾਬ ਦਾ ਜੀ।
ਨੂਰ ਖਵਾਬ ਦਾ ਨਾ?
ਹਾਂਜੀ।
ਠੀਕ ਆ। ਲਓ ਜੀ ਵੀਰੇ, ਆਹ ਦੇਖੋ ਘੋੜਾ।
Thank you.
ਠੀਕ ਹੈ, ਆਹ ਦੇਖੋ। ਆਇਓ ਬਾਈ, ਖੜੇ ਨਾਲ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਹੈ? ਕੀ ਨਾਮ ਹੈ ਘੋੜੇ ਦਾ ਵੀਰੇ?
ਇਹਦਾ ਨਾਮ ਜੀ ਹੀਰਾ।
ਕੀ ਹੈ?
ਹੀਰਾ, ਹੀਰਾ।
ਹੀਰਾ। ਤੇ ਅਹ, ਕਿੰਨੀ ਕੁ ਹਾਈਟ ਹੈ ਵੀਰੇ ਇਹਦੀ?
ਇਹਦੀ ਵੀਰੇ ਛਿਆਸਠ ਪਲੱਸ।
ਛਿਆਸਠ। ਕਿਹਦਾ ਬੱਚਾ?
ਇਹ ਪਾਰਸ ਘੋੜਾ ਮੇਰੇ ਕੋਲ ਸੀ ਉਹਦਾ ਬੱਚਾ।
ਪਾਰਸ ਦਾ, ਹਾਂਜੀ ਹਾਂਜੀ। ਓਕੇ ਓਕੇ ਵੀਰੇ, ਠੀਕ ਆ। ਤੇ
ਇਹ ਮੈਨੂੰ ਲੱਗਦਾ ਰਿੰਗ 'ਚ ਸਾਰਿਆਂ ਨਾਲੋਂ ਛੋਟਾ ਬੱਚਾ ਹੀ ਹੋਊ।
ਅੱਛਾ ਜੀ, ਇਸ ਟਾਈਮ ਠੀਕ ਹੈ ਵੀਰੇ।
ਇਹ ਅਠੱਤੀ ਕੁ ਮਹੀਨੇ ਦੀ ਉਮਰ ਹੈ ਜੀ।
ਅਹ, ਕੀ ਅਹ, ਮਤਲਬ ਫੀਸ ਫੂਸ ਕੀ ਰੱਖੀ ਹੈ ਇਹਦੀ?
ਫੀਸ ਇਹਦੀ ਪੱਚੀ ਹਜ਼ਾਰ ਹੈ ਜੀ।
ਪੱਚੀ ਹਜ਼ਾਰ।
ਪੱਚੀ
ਨੰਬਰ ਬੋਲ ਦਿਓ ਮਾੜਾ ਜਿਹਾ, ਕੰਟੈਕਟ ਨੰਬਰ ਆਪਣਾ।
ਅਠਾਨਵੇਂ ਸੱਤ ਸੌ ਚੁਹੱਤਰ ਛੱਤੀ ਅੱਠ ਸੌ ਬਾਨਵੇਂ, ਨੌਂ ਛੱਤੀ ਅੱਠ ਸੌ ਬਾਨਵੇਂ, ਨੌਂ ਅੱਠ ਸੱਤ ਸੱਤ ਚਾਰ ਤਿੰਨ ਛੇ ਅੱਠ ਨੌਂ ਦੋ।
ਅਠਾਨਵੇਂ ਸੱਤ ਸੌ ਚੁਹੱਤਰ ਛੱਤੀ ਅੱਠ। ਠੀਕ ਹੈ ਵੀਰੇ, thank you. ਲਓ ਬਈ, ਬਹੁਤ ਸੋਹਣਾ ਘੋੜਾ ਆ ਇਹ। ਪਾਰਸ ਦਾ ਬੱਚਾ ਆਇਆ ਬਾਈ ਕੋਲੇ ਹੀ, ਇਹਨਾਂ ਕੋਲੇ ਪਾਰਸ ਮੈਨੂੰ ਲੱਗਦਾ ਉਹਦਾ ਹੀ ਬੱਚਾ ਆਇਆ। ਠੀਕ ਆ, ਆਹ ਦੂਸਰਾ ਘੋੜਾ ਦਿਖਾਣੇ ਆ ਤੁਹਾਨੂੰ।
ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰੇ ਕਿਹਦਾ ਬੱਚਾ ਇਹ?
ਇਹ ਪ੍ਰਿੰਸ ਰੋਡ ਦਾ ਜੀ।
ਪ੍ਰਿੰਸ ਦਾ, ਪ੍ਰਿੰਸ ਰੋਡ ਦਾ। ਅੱਛਾ, ਕੀ ਨਾਮ ਹੈ ਘੋੜੇ ਦਾ?
ਫਤਿਹ।
ਫਤਿਹ। ਤੇ ਕੀ ਹਾਈਟ ਹੈ ਵੀਰੇ ਇਹਦੀ?
ਇਹਦੀ ਵੀਰੇ ਤਰੇਹਠ ਹੈ।
ਤਰੇਹਠ ਇੰਚ ਜੀ ਹਾਈਟ ਆ। ਤੇ ਕੀ ਫੀਸ ਫੂਸ ਰੱਖੀ ਹੋ ਵੀਰੇ?
ਇਹਦੀ ਵੀਰੇ ਗਿਆਰਾਂ ਹਜ਼ਾਰ।
ਠੀਕ ਆ ਵੀਰੇ। ਕੀ ਸਟੱਡ ਫਾਰਮ ਦਾ ਨਾਮ ਕੀ ਆ?
Sidhu brother stud farm, Ganganagar, Rajasthan.
Rajasthan Ganganagar ਤੋਂ ਆ ਜੀ। ਤੇ ਵੀਰੇ ਕੰਟੈਕਟ ਨੰਬਰ ਬੋਲ ਦਿਓ ਆਪਣਾ।
Double seven nine one zero nine two zero nine seven.
ਠੀਕ ਹੈ ਜੀ ਵੀਰੇ, thank you. ਲਓ ਜੀ ਦੇਖੋ ਘੋੜਾ ਵੀਰੇ, ਆਹ ਘੋੜਾ ਉੱਦਾਂ ਤਾਂ ਪਹਿਚਾਣ ਇਹਦੀ ਉੱਦਾਂ ਹੀ ਬਹੁਤ ਹੈ, ਪਰ ਫਿਰ ਵੀ ਇੱਕ ਫਾਰਮੈਲਿਟੀ ਦੇ ਜਿਹਨਾਂ ਨੂੰ ਨਹੀਂ ਪਤਾ। ਵੀਰੇ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਹੈ ਜੀ? ਵੀਰੇ ਕੀ ਨਾਮ ਹੈ ਘੋੜੇ ਦਾ ਜੀ?
ਜਿਉਣਾ ਜੀ।
ਜਿਉਣਾ। ਤੇ ਵੀਰੇ ਕਿਹਦਾ ਬੱਚਾ?
ਇਹ ਚੇਤਕ ਦਾ ਜੀ।
ਚੇਤਕ ਦਾ।
ਹਾਂਜੀ ਹਾਂ, ਮਾਂ ਇਹਦੀ ਸਾਲੀ ਵਾਲੀ ਲੈਣ ਦੀ ਸੀਗੀ, ਬਹੁਤ ਚੰਗੀ ਘੋੜੀ, ਚੌਂਹਠ ਪੈਂਹਠ ਇੰਚ ਦੀ।
ਤੇ ਠੀਕ ਹੈ ਵੀਰੇ, ਸਹੀ ਹੈ ਜੀ। ਤੇ ਵੀਰੇ ਕੀ ਫੀਸ ਰੱਖੀ ਹੋਈ ਹੈ ਇਹਦੀ?
ਹਾਂਜੀ, ਇਹਦੀ ਫੀਸ ਚਾਲੀ ਹਜ਼ਾਰ ਰੁਪਈਆ ਜੀ। ਇਹ ਆਲ ਸ਼ੋਆਂ ਦਾ ਚੈਂਪੀਅਨ ਹੈ ਜੀ।
ਠੀਕ ਹੈ ਵੀਰੇ।
ਹਾਂਜੀ,
ਤੇ ਕੰਟੈਕਟ ਨੰਬਰ ਬੋਲ ਦਿਓ ਮਾੜਾ ਜਿਹਾ ਆਪਣਾ।
ਸੱਤਰ ਅੱਠ ਪਝੱਤਰ ਜੀ, ਪਝੱਤਰ ਇੱਕ ਸੌ ਚੁਰੰਜਾ ਜੀ।
ਲਓ ਮੈਂ ਠੀਕ ਹੈ ਜੀ। ਆ ਵੀ ਜਿਉਣਾ ਬਹੁਤ ਸੋਹਣਾ ਆ। ਅਗਲਾ ਘੋੜਾ ਆਪਣੇ ਕੋਲ ਖੜਾ ਆ ਵਾਲਾ। ਬਾਈ ਕਰਿਓ ਸਿੱਧਾ ਮਾੜਾ ਜਿਹਾ ਵੀਰੇ। ਦੇਖੀ ਲੱਤ। ਬਾਈ ਜੀ ਕਰਿਓ ਸਿੱਧਾ ਮਾੜਾ ਜਿਹਾ ਇਹਨੂੰ। ਵੀਰ ਜੀ ਕਰਿਓ ਸਿੱਧਾ ਮਾੜਾ ਜਿਹਾ। ਲਓ ਜੀ, ਕੀ ਨਾਮ ਹੈ ਵੀਰੇ ਘੋੜੇ ਦਾ?
ਬਾਈ ਜੀ ਚੰਦ ਮਿੰਟਾਂ ਵਿੱਚ ਨੁਕਰੇ ਘੋੜਿਆਂ ਦਾ
ਇੱਕ ਮਿੰਟ ਵੀ ਸਪੀਕਰ ਬੋਲਾਉਣਾ ਪਿਆ ਮਾੜਾ ਜਿਹਾ, ਮਾਈਕ ਅੱਜ ਲਿਆ ਨਹੀਂ ਹੋਏ।
ਟੋਟਲ ਦਸ ਜਾਨਵਰ ਦੂਜੇ ਤੇ ਫਾਈਨਲ ਰਾਊਂਡ 'ਚ ਆਏ ਸੀ। ਇਹਨਾਂ ਦਸਾਂ ਚੋਂ ਪਹਿਲੀ ਪੋਜੀਸ਼ਨ ਤੋਂ ਲੈ ਕੇ ਦਸਵੀਂ ਪੋਜੀਸ਼ਨ ਤੱਕ ਨਾਮ ਦਿੱਤੇ ਜਾਣਗੇ।
ਕੀ ਨਾਮ ਹੈ ਵੀਰੇ ਘੋੜੇ ਦਾ?
White cobra ਵੀਰੇ, white cobra.
White gold, White cobra. ਠੀਕ ਹੈ ਵੀਰੇ। ਤੇ ਵੀਰੇ ਕੀ ਨਾਮ ਹੈ ਸਟੱਡ ਫਾਰਮ ਦਾ?
Ladi Sekhon stud farm Ranian.
Ranian ਤੋਂ। ਠੀਕ ਹੈ ਵੀਰੇ। ਤੇ ਵੀ ਕੰਟੈਕਟ ਨੰਬਰ ਬੋਲਿਓ ਮਾੜਾ ਜਿਹਾ, ਕੀ ਫੀਸ ਰੱਖੀ?
ਅਠਾਨਵੇਂ ਇੱਕ ਚੁਰੰਜਾ ਬਾਈ ਸੱਤ ਬਾਈ।
ਅਠਾਨਵੇਂ ਇੱਕ ਚੁਰੰਜਾ ਬਾਈ ਸੱਤ ਬਾਈ। ਕੀ ਫੀਸ ਰੱਖੀ ਹੋਈ ਆ?
ਇਕੱਤੀ ਹਜ਼ਾਰ।
ਇਕੱਤੀ ਹਜ਼ਾਰ। ਲਓ ਵੀ ਦੇਖੋ ਕੀ ਹਾਈਟ ਕਿੰਨੀ ਹੈ ਵੀਰੇ ਹੋ ਗਈ?
ਚੌਂਹਠ।
ਠੀਕ ਆ, ਬਹੁਤ ਸੋਹਣਾ ਘੋੜਾ ਦੇਖੋ ਵੀਰੇ, ਪੂਰਾ ਸਫਾਈ ਚ ਆ। ਹਾਂਜੀ ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਵਧੀਆ ਜੀ, ਬਹੁਤ ਵਧੀਆ।
ਇਹ ਵੀਰੇ ਕੀ ਨਾਮ ਹੈ ਘੋੜੇ ਦਾ?
ਸਵਰਾਜ ਘੋੜਾ ਜੀ।
ਸਵਰਾਜ। ਤੇ ਕਿਹਦਾ ਬੱਚਾ ਵੀਰੇ ਇਹ?
ਇਹ ਸਾਹੋ ਕੇ ਬਲੱਡ ਲਾਈਨ ਦਾ ਆ ਗਿਆ ਜੀ ਪੋਤਾ ਜੀ।
ਸਾਹੂ ਕਹਿਣ ਦਾ ਪੋਤਾ ਜੀ।
ਸਾਹੂਕੇ ਵਾਲੇ ਦਾ ਪੋਤਾ।
ਹਾਂਜੀ ਹਾਂਜੀ।
ਠੀਕ ਹੈ ਵੀਰੇ। ਤੇ ਵੀਰੇ ਕੀ ਹਾਈਟ ਹੋਊਗੀ ਇਹਦੀ?
ਹਾਈਟ ਵੀਰੇ ਪੈਂਹਠ ਪਲੱਸ ਆ ਵੀਰੇ।
ਪੈਂਹਠ ਪਲੱਸ ਆ ਨਾ। ਤੇ ਕੀ ਫੀਸ ਫੂਸ ਰੱਖੀ ਹੈ ਵੀਰੇ ਇਹਦੀ?
ਫੀਸ ਵੀਰੇ ਇੱਕੀ ਹਜ਼ਾਰ ਆ।
ਇੱਕੀ ਹਜ਼ਾਰ ਫੀਸ ਹੈ ਜੀ। ਕੰਟੈਕਟ ਨੰਬਰ ਬੋਲਿਓ ਵੀਰੇ ਮਾੜਾ ਜਿਹਾ ਆਪਣਾ।
ਤਿਹੱਤਰ ਪੰਜ ਸੌ ਛਪੰਜਾ ਛਪੰਜਾ ਜ਼ੀਰੋ ਜ਼ੀਰੋ ਅੱਠ
ਤਿਹੱਤਰ ਪੰਜ ਸੌ ਛਪੰਜਾ ਤੇ ਛਪੰਜਾ ਜ਼ੀਰੋ ਜ਼ੀਰੋ ਅੱਠ।
ਛਪੰਜਾ ਜ਼ੀਰੋ ਜ਼ੀਰੋ ਅੱਠ।
ਲਓ ਵੀ ਮਿੱਤਰੋ, ਬਹੁਤ ਸੋਹਣਾ ਬਸ਼ੇਰਾ, ਸੌਰੀ ਸਾਨੀ ਘੋੜਾ ਆਇਆ ਜੀ।
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਹੈ ਜੀ?
ਵਧੀਆ ਵਧੀਆ ਵੀਰੇ।
ਇਹ ਵੀਰੇ ਕਿਹੜਾ ਘੋੜਾ, ਇਹ ਕੀ ਨਾਮ ਹੈ ਘੋੜੇ ਦਾ? ਮੈਂ ਜੋਰਾ।
ਇਹਦਾ ਨਾਂ ਜੀ ਜੋਰਾ।
ਤੇ ਕਿਹਦਾ ਬੱਚਾ ਇਹ?
ਇਹ ਅਬੋਹਰ ਬਲੱਡ ਲਾਈਨ ਬੁੜਿਆਂ ਵਾਲੇ ਬਾਜ ਦਾ ਬੱਚਾ।
ਠੀਕ ਹੈ ਵੀਰੇ, ਠੀਕ ਹੈ। ਤੇ ਕੀ ਫੀਸ ਫੂਸ ਰੱਖੀ ਹੋਈ ਹੈ ਵੀਰੇ?
ਫੀਸ ਇਹਦੀ ਬਾਰਾਂ ਹਜ਼ਾਰ।
ਬਾਰਾਂ ਹਜ਼ਾਰ ਫੀਸ ਹੈ ਜੀ। ਤੇ ਹਾਈਟ ਕਿੰਨੀ ਹੋਊਗੀ?
ਹਾਈਟ ਚੌਂਹਠ ਚੌਂਹਠ ਪਲੱਸ ਹੈ।
ਚੌਂਹਠ ਪਲੱਸ।
ਸਾਡੇ ਕੋਲੇ ਜੀ ਮਾਰ ਨੁਕਰੇ ਘੋੜਿਆਂ ਦਾ ਰਿਜ਼ਲਟ
ਕੰਟੈਕਟ ਨੰਬਰ ਬੋਲਿਓ ਮਾੜਾ ਜਿਹਾ।
ਕੰਟੈਕਟ ਨੰਬਰ ਬਾਹਠ ਤਿੰਨ ਸੌ ਨੱਬੇ ਜੀ,
ਆਲਮੋਸਟ ਤਿਆਰ ਹੈ, ਜਿਹੜਾ ਸਾਰੇ ਵੀਰਾਂ ਨੂੰ ਇੰਤਜ਼ਾਰ ਹੈ।
ਇੱਕ ਮਿੰਟ, ਇੱਕ ਮਿੰਟ, ਕੰਟੈਕਟ ਬੋਲਿਓ ਹੁਣ ਫੁੱਲ।
ਇਹਦਾ ਰਿਜ਼ਲਟ ਆਉਣ ਵਾਲਾ ਹੈ ਤੇ ਸਾਡੇ ਬਹੁਤ ਹੀ
ਬਾਹਠ ਤਿੰਨ ਸੌ ਨੱਬੇ ਜੀ, ਚੁਰਾਸੀ ਤਿੰਨ ਨੜਿਨਵੇਂ,
ਬਾਹਠ ਤਿੰਨ ਸੌ ਨੱਬੇ
ਨੱਬੇ ਚੁਰਾਸੀ ਤਿੰਨ ਨੜਿਨਵੇਂ।
ਚੁਰਾਸੀ ਤਿੰਨ ਨੜਿਨਵੇਂ ਜੀ। ਠੀਕ ਹੈ।
ਐਸਪੀ ਹੈੱਡਕੁਆਰਟਰ ਬਾਗ ਮਿੱਤਰ ਵੀਰ ਸਿੰਘ ਵੀਰ ਜੀ ਸਾਡੇ ਵਿੱਚ ਹਾਜ਼ਰ ਆ, ਨਾਲ ਐਸਐਚਓ ਸਾਹਿਬ, ਪੁਲਿਸ ਲਾਈਨ ਐਸਓ ਸਾਹਿਬ, ਬਹੁਤ ਬਹੁਤ ਧੰਨਵਾਦ ਜੀ ਉਹਨਾਂ ਦਾ ਸਾਡੇ ਵਿੱਚ ਆਉਣ ਪਹੁੰਚਣ ਵਾਸਤੇ।
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਹੈ ਜੀ? ਵੀਰੇ ਕੀ ਨਾਮ ਹੈ ਘੋੜੇ ਦਾ?
ਅੰਗਰੇਜ਼ ਵੀਰੇ।
ਅੰਗਰੇਜ਼। ਕਿਹਦਾ ਬੱਚਾ ਹੈ?
ਇਹ ਦਲਸ਼ੇਰ ਕਾਕੀ ਦਾ ਬਾਈ।
ਦਲਸ਼ੇਰ ਕਾਕੀ ਦਾ ਡਾਇਰੈਕਟ ਬੱਚਾ, ਬਹੁਤ ਸੋਹਣਾ ਬੱਚਾ ਵੀ। ਤੇ ਕੀ ਨਾਮ ਹੈ, ਸੌਰੀ, ਕੀ ਫੀਸ ਰੱਖੀ ਹੋਈ ਵੀਰੇ?
ਇਹਦੀ ਇਕੱਤੀ ਹਜ਼ਾਰ ਰੁਪਇਆ ਜੀ।
ਇਕੱਤੀ ਹੈ। ਕਿੰਨਾ ਕੁ- ਕਿੰਨੀ ਹਾਈਟ ਹੈ ਇਹਦੀ?
ਇਹਦੀ ਪੈਂਹਠ ਪਲੱਸ ਆ ਜੀ।
ਠੀਕ ਹੈ। ਸਟੱਡ ਫਾਰਮ ਦਾ ਨਾਮ ਕੀ ਵੀਰੇ?
ਫਤਿਹ ਸਟੱਡ ਫਾਰਮ ਅਜੀਤ ਵਾਲਾ ਜੀ।
ਅਜੀਤਵਾਲ ਤੋਂ। ਅੱਛਾ, ਲੋਕਲ ਇੱਥੇ ਆ।
ਇਹ ਰਾ ਜਿਹੜੀ ਭਲਵਾਨਾਂ ਕੋਲੇ ਰਾਵੀ ਘੋੜੀ ਨਹੀਂ ਸੀਗੀ ਵੱਡੀ ਉਣੱਤਰ ਇੰਚ, ਉਹਦਾ ਬੱਚਾ ਵਾ ਜੀ।
ਹਾਂ ਹਾਂਜੀ, ਠੀਕ ਹੈ ਵੀਰੇ, ਠੀਕ ਹੈ। ਕੰਟੈਕਟ ਨੰਬਰ ਬੋਲਿਓ ਮਾੜਾ ਜਿਹਾ ਆਪਣਾ।
ਕੰਟੈਕਟ ਨੰਬਰ ਮੈਂ ਤੁਹਾਨੂੰ ਕਾਰਡ ਦੇ ਦੇਣਾ ਬਾਅਦ 'ਚ।
ਦੇ ਦਿਓ, ਲੈ ਦੇ, ਫੜਾ ਦਿਓ
ਲਓ ਵੀਰੇ।
ਕਾਰਡ ਮੈਨੂੰ ਉੱਥੇ ਫੜਾ ਦਿਓ, ਫਿਰ ਮੈਂ ਲਾ ਲਵਾਂ। ਲਓ ਮਿੱਤਰੋ, ਇਹ ਬਹੁਤ ਸੋਹਣਾ ਬੱਚਾ, ਦਲਸ਼ੇਰ ਕਾਕੀ ਦਾ ਡਾਇਰੈਕਟ ਬੱਚਾ ਆ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ ਵੀਰੇ।
ਵੀਰੇ ਕੀ ਨਾਮ ਹੈ ਘੋੜੇ ਦਾ ਜੀ?
ਇਹਦਾ ਪੰਜਾਬ ਸਿਉਂ ਆ ਜੀ।
ਪੰਜਾਬ ਸਿਓ, ਕਿਆ ਬਾਤ ਹੈ। ਤੇ ਕਿਹਦਾ ਬੱਚਾ ਵੀਰੇ ਇਹ?
ਇਹ ਵੀਰੇ ਇੰਦਰ ਬਾਈ ਲਵੇ ਘੋੜਾ ਸੀ ਪਾਰਸ, ਉਹਦਾ ਬੱਚਾ ਜੀ।
ਹਾਂ ਹਾਂ, ਓਕੇ ਓਕੇ, ਪਾਰਸ ਦਾ ਬੱਚਾ।
ਹਾਂਜੀ
ਅੱਜ ਤਾਂ ਫਿਰ ਦੋ ਪਾਰਸ ਦੇ ਬੱਚਿਆਂ ਦੀ ਆਪਸ 'ਚ ਸੱਟ ਵੱਜ ਰਹੀ ਹੈ ਨਾ।
ਹਾਂਜੀ ਹਾਂਜੀ।
ਠੀਕ ਹੈ ਵੀਰੇ। ਤੇ ਕੀ ਹਾਈਟ ਹੈ ਵੀਰੇ?
ਇਹ ਤਰੇਹਠ ਪਲੱਸ ਹੋ ਗਿਆ ਜੀ, ਚਾਰ ਦੰਦ ਹੁਣੀ ਲੱਗਿਆ ਹਲੇ।
ਤੇ ਕਿੰਨੀ ਫੀਸ ਕੀ ਰੱਖੀ ਹੈ ਇਹਦੀ?
ਇਹਦੀ ਫੀਸ ਤੇਰਾਂ ਹਜ਼ਾਰ ਰੁਪਇਆ ਜੀ।
ਠੀਕ ਹੈ ਵੀਰੇ, ਕੰਟੈਕਟ ਨੰਬਰ ਬੋਲਿਓ ਮਾੜਾ ਜਿਹਾ ਜੀ।
ਕੰਟੈਕਟ ਨੰਬਰ ਹੈਗਾ ਜੀ ਅਠਾਨਵੇਂ ਇੱਕ ਸੌ ਬਿਆਲੀ ਪੈਂਤੀ ਸੱਤ ਬਿਆਸੀ।
ਲਓ ਵੀ ਮਿੱਤਰੋ, ਕਰੋ ਕੰਟੈਕਟ ਬਾਈ ਹੁਣਾਂ ਨੂੰ। ਘੋੜਾ ਬਹੁਤ ਸੋਹਣਾ ਪਾਰਸ ਦਾ ਬੱਚਾ ਆ, ਬਹੁਤ ਵਧੀਆ।
ਹਾਂਜੀ,
ਕੀ ਹਾਲ ਹੈ ਵੀਰੇ? ਕੀ ਨਾਮ ਹੈ ਵੀਰੇ ਘੋੜੇ ਦਾ?
ਲਓ ਜੀ, ਅੱਜ ਫੇਰ ਕੁੰਡੀਆਂ ਦੇ
ਕਿਹਦਾ ਬੱਚਾ ਇਹ?
ਸੱਗੂ ਦਾ ਵੀਰੇ।
ਹਾਂਜੀ, ਸੱਗੂ ਦਾ ਬੱਚਾ ਬਈ, ਕਿਆ ਬਾਤ ਆ।
ਸੱਗੂ ਦਾ, ਸੱਗੂ ਦਾ।
ਤੇ ਵੀਰੇ ਮਾੜਾ ਕੰਟੈਕਟ ਨੰਬਰ ਬੋਲ ਦਿਓ।
ਅਠਾਨਵੇਂ ਇੱਕ ਛਿਆਲੀ ਛੱਬੀ ਸੱਤ ਚੁਰਾਸੀ,
ਅਠਾਨਵੇਂ ਇੱਕ ਛਿਆਲੀ ਛੱਬੀ ਸੱਤ ਚੁਰਾਸੀ।
ਸੱਤ ਚੁਰਾਸੀ।
ਲਓ ਵੀ ਮਿੱਤਰੋ, ਥੋੜ੍ਹਾ ਜਿਹਾ ਕੰਟੈਕਟ ਨੰਬਰ ਤੁਸੀਂ ਲੈ ਕੇ ਬਾਕੀ ਡਿਟੇਲ ਪੁੱਛ ਸਕਦੇ ਆ ਬਾਈ ਨੂੰ। ਇਹ ਸਪੀਕਰ ਚੱਲ ਪਿਆ ਕਾਹਲੀ ਕਾਹਲੀ 'ਚ, ਹੁਣ ਡਿਟੇਲ ਨਹੀਂ ਲੈ ਹੋ ਰਹੀ ਪ੍ਰੋਪਰ। ਠੀਕ ਹੈ ਜੀ।